ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਤੀਜਾ। ਆਸਾ ਆਸ ਕਰੇ ਸਭ ਕੋਈ, ਹੁਕਮੈ ਬੂਝੈ ਨਿਰਾਸਾ ਹੋਈ। ਆਸਾ ਵਿੱਚ ਸੁੱਤੇ ਕਈ ਲੋਈ, ਸੋ ਜਾਗਾਵੈ ਜਾਗੈ ਜਾਗਾਵੈ ਸੋਈ। ਸਤਿਗੁਰ ਨਾਮ ਬੁਝਾਇਆ, ਬਿਨ ਨਾਮੈ ਭੁਖ ਨਾ ਜਾਈ। ਨਾਮੇ ਤ੍ਰਿਸ਼ਨਾ ਅਗਨ ਬੁਝੈ, ਨਾਮ ਮਿਲੈ ਤੇ ਸਰ ਜਾਈ। ਰਹਾਉ। ਕਲ ਕੀਰਤ ਸ਼ਬਦ ਪਛਾਨ, ਏਹਾ ਭਗਤ ਚੂਕੈ ਅਭਿਮਾਨ। ਸਤਿਗੁਰ ਸੇਵੈ ਹੋਵੈ ਪਰਵਾਨ, ਜਿਨ ਆਸਾ ਕੀਤੀ ਤਿਸਨੋ ਜਾਣ। ਤਿਸ ਕਿਆ ਦੀਜੈ ਜੇ ਸ਼ਬਦ ਸੁਣਾਏ, ਕਰ ਕਿਰਪਾ ਨਾਮ ਮਨ ਵਸਾਏ। ਇਹੋ ਸਿਰ ਦੀਜੈ ਆਪ ਗਵਾਏ, ਹੁਕਮੈ ਬੂਝੈ ਸਦਾ ਸੁਖ ਪਾਏ। ਆਪ ਕਰੇ ਤੈ ਆਪ ਕਰਾਏ, ਆਪੇ ਗੁਰਮੁਖ ਨਾਮ ਵਸਾਏ। ਆਪ ਭੁਲਾਵੈ ਆਪ ਮਾਰਗ ਪਾਏ, ਸੱਚੈ ਸ਼ਬਦ ਸੱਚ ਸਮਾਏ। ਸੱਚਾ ਸ਼ਬਦ ਸੱਚੀ ਹੈ ਬਾਣੀ, ਗੁਰਮੁਖ ਜੁਗ ਜੁਗ ਆਖ ਵਖਾਣੀ। ਮਨਮੁਖ ਮੋਹਿ ਭਰਮ ਪੋਲਾਣੀ, ਬਿਨ ਨਾਵੈ ਸਭ ਫਿਰੈ ਬਉਰਾਣੀ। ਤੀਨ ਭਵਨ ਮਾਹਿ ਏਕਾ ਮਾਇਆ, ਮੂਰਖ ਪੜ ਪੜ ਦੂਜਾ ਭਾਉ ਦ੍ਰਿੜਾਇਆ। ਬਹੁ ਕਰਮ ਕਮਾਵੈ ਦੁਖ ਸਬਾਇਆ, ਸਤਿਗੁਰ ਸੇਵ ਸਦਾ ਸੁਖ ਪਾਇਆ। ਅੰਮ੍ਰਿਤ ਮੀਠਾ ਸ਼ਬਦ ਵਿਚਾਰੇ, ਅਣਦਿਨ ਭੋਗੇ ਹਉਮੈ ਮਾਰ। ਸਹਿਜ ਆਨੰਦ ਕਿਰਪਾ ਧਾਰ, ਨਾਮ ਰਤੇ ਸਦਾ ਸੱਚ ਪਿਆਰ। ਹਰ ਜਪ ਪੜੀਐ ਗੁਰ ਸ਼ਬਦ ਵਿਚਾਰ, ਹਰ ਜਪ ਪੜੀਐ ਹਉਮੈ ਮਾਰ। ਹਰ ਜਪੀਐ ਭਏ ਸੱਚ ਪਿਆਰ, ਨਾਨਕ ਨਾਮ ਗੁਰਮਤਿ ਉਰ ਧਾਰ। ਹਰ ਜਪ ਪੜੀਐ ਗੁਰ ਸ਼ਬਦ ਵਿਚਾਰ, ਹਰ ਜਪ ਪੜੀਐ ਹਉਮੈ ਮਾਰ। ਹਰ ਜਪੀਐ ਭਏ ਸੱਚ ਪਿਆਰ, ਨਾਨਕ ਗੁਰਮੁ ਨਾਨਕ ਨਾਮ ਗੁਰਮਤਿ ਉਰ ਧਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੂਕ ਉਚਰੈ ਸ਼ਾਸਤਰ ਖਟ, ਅੰਧ ਗਿਰਨ ਚੜ ਜਾਏ। ਅੰਧ ਬਕੈ ਬਦਰੋ ਸੁਣੈ ਜੋ ਕਾਲ ਕਿਰਪਾ ਕਰਾਏ। ਕਹਾ ਬੁੱਧ ਪ੍ਰਭ ਤੁਛ ਹਮਾਰੀ, ਵਰਣ ਸਕੈ ਸਿਫਤ ਜੋ ਤੁਹਾਰੀ। ਹਮ ਨਾ ਕਰ ਸਕਤ ਸਿਫਤ ਤੁਹਾਰੀ, ਆਪ ਲਿਓ ਤੁਮ katha ਸੁਧਾਰੀ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹਨਾਂ ਪਾਵਨ ਮਹਾਵਾਕਾਂ ਅਨੁਸਾਰ ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਕੀਤੀ ਜੋ ਪਾਵਨ ਫਰਮਾਨ ਆਸਾ ਮਹੱਲਾ ਤੀਜਾ ਆਸਾ ਰਾਗ ਹੈ। ਤੀਜੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਆਸਾ ਰਾਗ ਦੀਆਂ ਅਸ਼ਟਪਦੀਆਂ ਦਾ ਗੁਰੂ ਅਮਰਦਾਸ ਜੀ ਦਾ ਤੀਜਾ ਤੇ ਲੜੀਵਾਰ ਅਸ਼ਟਪਦੀਆਂ ਦਾ ਪੱਚੀ ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਚਾਰ ਸੌ ਤੇਈ ਚਾਰ ਸੌ ਚੌਵੀ ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ। ਆ ਸਤਿਗੁਰ ਨਾਮ ਬੁਝਾਇਆ, ਵਿਨ ਨਾਮੈ ਭੁੱਖ ਨ ਜਾਈ। ਕਹਿੰਦੇ ਸਤਿਗੁਰ ਨੇ ਨਾਮ ਦੀ ਦਾਤ ਸਮਝਾ ਦਿੱਤੀ ਹੈ। ਨਾਮ ਬੁਝਾਇਆ ਭਾਵ ਨਾਮ ਹਿਰਦੇ ਵਿੱਚ ਬੁਝਾ ਦਿੱਤਾ, ਭਾਵ ਸੁਰਤ ਵਿੱਚ ਨਾਮ ਟਿਕਾ ਦਿੱਤਾ। ਵਿਨ ਨਾਮੈ ਭੁੱਖ ਨਾ ਜਾਈ, ਪਰ ਨਾਮ ਤੋਂ ਬਿਨਾਂ ਕਦੇ ਵੀ ਮਨ ਦੀ ਭੁੱਖ ਨਹੀਂ ਜਾਂਦੀ, ਕਿਉਂਕਿ ਮਨ ਤੁਮ ਮਨ ਭੁੱਖਾ ਭੁੱਖਾ ਮਤ ਕਰੈ, ਮਤ ਤੂੰ ਕਰੈ ਪੁਕਾਰ।
ਇਹ ਮਨ ਭੁੱਖੇ ਦੀ ਨਿਆਈ ਹੈ, ਦਿਨ ਰਾਤ ਤੜਫਦਾ ਰਹਿੰਦਾ ਹੈ। ਸਤਿਗੁਰੂ ਕਹਿੰਦੇ ਨੇ ਨਾਮ ਦੀ ਸੋਝੀ ਦੇ ਦਿੱਤੀ ਹੈ ਮੇਰੇ ਸਤਿਗੁਰੂ ਨੇ, ਇਹ ਯਾਦ ਰੱਖੀ ਬਿਨਾਂ ਨਾਮ ਦੀ ਸੋਝੀ ਤੋਂ ਮਨ ਦੀ ਕਦੇ ਵੀ ਭੁੱਖ ਜਾਂਦੀ ਨਹੀਂ ਹੈ। ਨਾਮੇ ਤ੍ਰਿਸ਼ਨਾ ਅਗਨ ਬੁਝੈ, ਨਾਮ ਮਿਲੈ ਤਿਸ ਰਜਾਈ ਰਹਾਉ। ਨਾਮੇ ਤ੍ਰਿਸ਼ਨਾ, ਨਾਮ ਦੀ ਨਾਮ ਦੀ ਬਦੌਲਤ ਇਹ ਜਿਹੜੀ ਤ੍ਰਿਸ਼ਨਾ ਦੀ ਅੱਗ ਹੈ, ਜਿਹਨੂੰ ਸਤਿਗੁਰੂ ਕਹਿੰਦੇ ਨੇ ਤ੍ਰਿਸ਼ਨਾ ਬਿਰਲੇ ਕੀ ਬੁਝੀਏ, ਕੋੜ ਜੋਰੇ ਲੱਖ ਕਰੋਰੇ ਪਰੇ ਪਰੇ ਕੋ ਲੁਝੀਏ। ਕਹਿੰਦੇ ਕਰੋੜਾਂ ਜੋੜ ਲੇਗਾ ਤ੍ਰਿਸ਼ਨਾ ਨਹੀਂ ਬੁੱਝਦੀ ਮਾਇਆ ਦੀ, ਤੇ ਨਾਮੇ ਤ੍ਰਿਸ਼ਨਾ ਅਗਨ ਬੁਝੈ, ਨਾਮ ਦੀ ਕਿਰਪਾ ਦੇ ਨਾਲ ਮਾਇਆ ਦੀ ਜਿਹੜੀ ਤ੍ਰਿਸ਼ਨਾ ਦੀ ਅੱਗ ਹੈ ਬੁੱਝ ਜਾਂਦੀ ਹੈ। ਨਾਮ ਮਿਲੈ ਤਿਸੈ ਰਜਾਈ ਰਹਾਉ। ਨਾਮ ਮਿਲੈ, ਜਿਹਨੂੰ ਨਾਮ ਦੀ ਦਾਤ ਮਿਲ ਜਾਂਦੀ ਹੈ ਉਹ ਰੱਜ ਜਾਂਦਾ ਹੈ ਮਾਇਆ ਵੱਲੋਂ, ਚਾਹੇ ਧੀਆਂ ਪੁੱਤਰਾਂ ਦੀ ਮਾਇਆ ਲੈ ਲਈਏ, ਚਾਹੇ ਧਨ ਦੌਲਤ ਦੀ ਮਾਇਆ ਲੈ ਲਈਏ, ਇਹਦੇ ਵੱਲੋਂ ਰੱਜ ਜਾਂਦਾ ਹੈ ਜਿਹਨੂੰ ਨਾਮ ਮਿਲਦਾ ਹੈ। ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਆਸਾ ਮਹੱਲਾ ਤੀਜਾ। ਆਸਾ ਆਸ ਕਰੇ ਸਭ ਕੋਈ। ਕਹਿੰਦੇ ਆਸਾ ਸਾਰਾ ਸੰਸਾਰ ਕਰਦਾ ਹੈ, ਆਸਾ ਆਸ ਕਰੇ ਸਭ ਕੋਈ, ਉਮੀਦਾਂ ਹਰ ਕੋਈ ਸਾ ਹਰ ਕੋਈ ਉਮੀਦਾਂ ਕਰਦਾ ਹੈ। ਆਸਾਂ ਵਾਲਿਆਂ ਦੀ ਆਸ ਸਾਰੇ ਲੋਕ ਕਰਦੇ ਨੇ, ਭਾਵ ਦੇਵੀ ਦੇਵਤਿਆਂ ਦੀ ਆਸ, ਚਾਰ ਪਦਾਰਥਾਂ ਦੀ ਆਸ ਕਰਦੇ ਨੇ। ਹੁਕਮੈ ਬੂਝੈ ਨਿਰਾਸਾ ਹੋਈ, ਜਿਹੜਾ ਹੁਕਮ ਨੂੰ ਬੁੱਝ ਲੈਂਦਾ ਹੈ, ਉਸ ਪਰਮਾਤਮਾ ਨੂੰ ਜਾਣ ਲੈਂਦਾ ਹੈ, ਫਿਰ ਬੁੱਝੈ ਨਿਰਾਸਾ ਹੋਈ, ਉਹ ਨਿਰਾਸ ਭਾਵ ਉਪਰਾਮ ਹੋ ਜਾਂਦਾ ਹੈ ਸੰਸਾਰ ਵੱਲੋਂ, ਇਸ ਸੰਸਾਰ ਦੇ ਪਦਾਰਥਾਂ ਵੱਲੋਂ ਨਿਰਾਸ਼ਾਵਾਦੀ ਹੋ ਜਾਂਦਾ। ਕਹਿਣ ਦਾ ਭਾਵ ਉਹਦੇ ਵਿੱਚ ਮਨ ਦੀ ਕੋਈ ਵੀ ਕਿਸੇ ਨੇ ਆਸ ਨਹੀਂ ਰਹਿੰਦੀ, ਕਿਉਂਕਿ ਉਹ ਕਹਿੰਦਾ ਆਸਾ ਕਰੀਐ ਰਾਮ ਕੀ ਅਵਰ ਆਸ ਨਿਰਾਸ। ਉਹ ਸਿਰਫ ਇੱਕ ਰਾਮ ਪਰਮਾਤਮਾ ਦੀ ਆਸ ਕਰਨੀ ਜਾਣਦਾ ਹੈ। ਆਸਾ ਵਿੱਚ ਸੁੱਤੇ ਕਈ ਲੋਈ, ਪਰ ਇਸ ਆਸਾ ਦੇ ਵਿੱਚ ਕਈ ਕਰੋੜਾਂ ਲੋਕ ਸੁੱਤੇ ਪਏ ਨੇ, ਕੋਈ ਗਿਣਤਗਾਰੀ ਨਹੀਂ। ਸੋ ਜਾਗਾ ਜਾਗਾਵੈ ਸੋਈ, ਸੋ ਜਾਗੈ, ਅਸਲ ਵਿੱਚ ਉਹੀ ਉਹ ਜਾਗਦਾ ਹੈ ਜਿਹਨੂੰ ਪਰਮਾਤਮਾ ਆਪ ਹਲੂਣਾ ਦੇ ਕੇ ਜਗਾ ਲੈਂਦਾ ਹੈ। ਜਾਗ ਲਿਓ ਰੇ ਮਨਾ ਜਾਗ ਲਿਓ ਕਹਿ ਗਾਫਲ ਸੋਇਆ। ਕਹਿੰਦੇ ਬਾਰ ਬਾਰ ਸਤਿਗੁਰੂ ਹਲੂਣਾ ਦਿੰਦੇ ਨੇ, ਭਾਈ ਜਾਗ, ਸੁੱਤਾ ਕਿਉਂ ਗਫਲਤ ਦੀ ਨੀਂਦ ਪਿਆ, ਪਰਮਾਤਮਾ ਦਾ ਸਿਮਰਨ ਕਰ। ਸਤਿਗੁਰ ਨਾਮ ਬੁਝਾਇਆ ਵਿਣ ਨਾਮੈ ਭੁੱਖ ਨਾ ਜਾਈ। ਕਹਿੰਦੇ ਸਤਿਗੁਰੂ ਨੇ ਨਾਮ ਸਮਝਾ ਦਿੱਤਾ, ਹਿਰਦੇ ਵਿੱਚ ਵਸਾ ਦਿੱਤਾ, ਨਿਧਿਆਸਨ ਅਵਸਥਾ ਵਿੱਚ ਮੇਰੇ ਸਤਿਗੁਰੂ ਲੈ ਗਏ ਨੇ। ਵਿਣ ਨਾਮੈ ਭੁੱਖ ਨਾ ਜਾਈ, ਨਾਮ ਤੋਂ ਬਿਨਾਂ ਇਹ ਮਨ ਦੀ ਭੁੱਖ ਨਹੀਂ ਜਾਂਦੀ। ਨਾਮੇ ਤ੍ਰਿਸ਼ਨਾ ਅਗਨ ਬੁਝੈ, ਨਾਮ ਮਿਲੈ ਤਿਸ ਰਜਾਈ ਰਹਾਉ। ਨਾਮ ਦੀ ਬਦੌਲਤ ਤ੍ਰਿਸ਼ਨਾ ਦੀ ਅੱਗ ਬੁਝ ਜਾਂਦੀ ਹੈ ਤੇ ਨਾਮ ਦੀ ਬਦੌਲਤ ਮਨ ਰੱਜ ਜਾਂਦਾ ਰਹਾਉ।
ਕਲ ਕੀਰਤ ਸ਼ਬਦ ਪਛਾਨ, ਕਲ ਕਲਯੁਗ ਦੇ ਵਿੱਚ ਅਸਲੀ ਕੀਰਤੀ ਕੀ ਹੈ? ਗੁਰੂ ਦੇ ਹੁਕਮ ਨੂੰ ਪਛਾਣਨਾ, ਗੁਰੂ ਦੀ ਸਿਫਤ ਸ਼ਲਾਘਾ ਨੂੰ ਜਾਣਨਾ, ਗੁਰੂ ਨਾਲ ਸਾਂਝ ਪਾਣੀ। ਏਹਾ ਭਗਤ ਚੂਕੈ ਅਭਿਮਾਨ, ਇਸ ਭਗਤੀ ਦੇ ਨਾਲ ਚੂਕੇ ਖਤਮ ਹੋ ਜਾਂਦਾ ਕੀ? ਹੰਕਾਰ। ਹੰਕਾਰ ਖਤਮ ਹੋ ਜਾਂਦਾ ਹੈ, ਕਿਉਂਕਿ ਹਰ ਜੀਉ ਅਹੰਕਾਰ ਨਾ ਪਾਵੈ, ਕੂਦ ਕੂਕ ਵੇਦ ਪੜ੍ਹ ਸੁਣਾਵੈ। ਹੰਕਾਰ ਨਹੀਂ ਚੰਗਾ ਲੱਗਦਾ। ਸਤਿਗੁਰ ਸੇਵੈ ਹੋਵੈ ਪਰਵਾਨ, ਪਰ ਜਿਹੜਾ ਸਤਿਗੁਰੂ ਨੂੰ ਸੇਵਦਾ ਹੈ, ਸਤਿਗੁਰੂ ਨੂੰ ਧਿਆਉਂਦਾ ਹੈ, ਉਹ ਪ੍ਰਵਾਨ ਹੋ ਜਾਂਦਾ ਭਾਈ। ਜਿਨ ਆਸਾ ਕੀਤੀ ਤਿਸਨੋ ਜਾਣ, ਜਿਸ ਨੇ ਪ੍ਰਮਾਤਮਾ ਦੀ ਆਸ ਕੀਤੀ ਹੈ ਉਹੀ ਇਸ ਗੁਣ ਨੂੰ ਜਾਣਦਾ ਹੈ। ਕਹੋ ਕਬੀਰ ਗੂੰਗਾ ਗੁੜ ਖਾਇਆ, ਪੁੱਛੇ ਤੋ ਕਿਆ ਕਹੀਐ। ਤਿਸ ਕਿਆ ਦੀਜੈ ਜੇ ਸ਼ਬਦ ਸੁਣਾਏ। ਕਹਿੰਦੇ ਐਸੇ ਮਨੁੱਖ ਨੂੰ ਜਿਹੜਾ ਮੈਨੂੰ ਗੁਰੂ ਦੀ ਵਿਚਾਰ ਸੁਣਾਉਂਦਾ ਹੈ, ਉਹਨੂੰ ਐਸਾ ਕੀ ਦੇਵਾਂ ਜਿਹੜਾ ਮੈਨੂੰ ਸ਼ਬਦ ਸੁਣਾਉਂਦਾ ਹੈ। ਕਰ ਕਿਰਪਾ ਨਾ ਮਨ ਵਸਾਏ, ਜਿਹਦੀ ਕਿਰਪਾ ਦੇ ਨਾਲ, ਜਿਹਦੇ ਸ਼ਬਦ ਸੁਣਾਉਣ ਦੀ ਬਦੌਲਤ ਨਾਮ ਮੇਰੇ ਹਿਰਦੇ ਵਿੱਚ ਵਸ ਜਾਂਦਾ ਹੈ। ਇਹ ਸਿਰ ਦੀਜੈ ਆਪ ਗਵਾਏ, ਮੇਰਾ ਮਨ ਕਰਦਾ ਗੁਰੂ ਅਮਰਦਾਸ ਜੀ ਕਹਿੰਦੇ ਮੈਂ ਆਪਣਾ ਸਿਰ ਦੇ ਦਿਆਂ, ਆਪ ਆਪਣੇ ਆਪ ਦੀ ਅਪਣਤ ਛੱਡ ਦਿਆਂ। ਹੁਕਮੈ ਬੂਝੈ ਸਦਾ ਸੁਖ ਪਾਏ, ਫਿਰ ਕਹਿੰਦੇ ਜਿਹੜਾ ਹੁਕਮ ਬੁੱਝ ਲੈਂਦਾ ਇਸ ਤਰ੍ਹਾਂ, ਕਹਿੰਦੇ ਉਹ ਹਮੇਸ਼ਾ ਲਈ ਸੁਖੀ ਹੋ ਜਾਂਦਾ ਭਾਈ। ਆਪ ਕਰੇ ਤੈ ਆਪ ਕਰਾਏ, ਪਰ ਮਨੁੱਖ ਕੀ ਕਰ ਸਕਦਾ ਹੈ? ਆਪ ਕਰੇ ਉਹ ਪਰਮਾਤਮਾ ਆਪ ਕਰਦਾ ਹੈ, ਤੈ ਆਪ ਕਰਾਏ ਤੇ ਉਹ ਆਪ ਹੀ ਕਰਵਾ ਲੈਂਦਾ ਹੈ। ਤੈ ਭਾਵ ਉਹ ਆਪ ਹੀ ਕਰਾਂਦਾ ਹੈ ਤੇ ਆਪ ਹੀ ਕਰਦਾ ਹੈ। ਉਹ ਆਪੇ ਗੁਰਮੁਖ ਨਾਮ ਵਸਾਏ, ਆਪ ਹੀ ਗੁਰਮੁਖ ਦੇ ਹਿਰਦੇ ਵਿੱਚ ਨਾਮ ਵਸਾ ਦਿੰਦਾ ਹੈ। ਆਪ ਭੁਲਾਵੈ ਆਪ ਮਾਰਗ ਪਾਏ, ਏਕਣਾ ਨੂੰ ਕਈਆਂ ਨੂੰ ਆਪ ਹੀ ਭੁਲੇਖਿਆਂ ਚ ਪਾ ਦਿੰਦਾ ਹੈ ਤੇ ਆਪ ਹੀ ਸਿੱਧੇ ਰਸਤੇ ਬਾਣੀ ਦੇ ਲਾ ਦਿੰਦਾ ਹੈ। ਸੱਚੈ ਸ਼ਬਦ ਸੱਚ ਸਮਾਏ, ਸੱਚੇ ਸ਼ਬਦ ਦੇ ਵਿੱਚ ਆਪ ਹੀ ਉਹਨਾਂ ਨੂੰ ਇਕਮਿਕਤਾ ਦੇ ਦਿੰਦਾ ਹੈ ਤੇ ਸੱਚੇ ਵਿੱਚ ਹੀ ਅਭੇਦ ਵੀ ਕਰ ਦਿੰਦਾ ਹੈ। ਸੱਚਾ ਸ਼ਬਦ ਸੱਚੀ ਹੈ ਬਾਣੀ, ਮੇਰੇ ਸਤਿਗੁਰੂ ਤੇਰਾ ਸ਼ਬਦ ਵੀ ਸੱਚਾ, ਤੇਰਾ ਹੁਕਮ ਵੀ ਸੱਚਾ, ਤੇਰੀ ਬਾਣੀ ਵੀ ਸੱਚੀ ਹੈ। ਗੁਰਮੁਖ ਜੁਗ ਜੁਗ ਆਖ ਵਖਾਣੀ, ਤੇਰੇ ਭਗਤ ਜਿਹੜੇ ਨੇ ਤੈਨੂੰ ਮੁਖ ਲੈ ਕੇ ਚੱਲਣ ਵਾਲੇ ਜੁਗਾਂ ਜੁਗਾਂਤਰਾਂ ਤੋਂ ਤੇਰੀ ਵਡਿਆਈ ਆਖਦੇ ਨੇ। ਮਨ ਮੁਖ ਮੋਹ ਭਰਮ ਭੁਲਾਣੀ, ਮਨ ਮਨ ਦੇ ਪਿੱਛੇ ਤੁਰਨ ਵਾਲੇ ਜਿਹੜੇ ਨੇ ਉਹ ਮੋਹ ਦੇ ਵਿੱਚ ਭੁਲੇਖੇ ਵਿੱਚ ਪਏ ਹੋਏ ਭਰਮ ਭੁਲਾਣੀ, ਭੁਲੇਖਿਆਂ ਵਿੱਚ ਹੀ ਭੁੱਲ ਭਟਕੇ ਰਹਿੰਦੇ ਨੇ। ਬਿਨ ਨਾਮੈ ਸਭ ਫਿਰੈ ਬਉਰਾਣੀ, ਪਰ ਨਾਮ ਤੋਂ ਬਿਨਾਂ ਸਤਿਗੁਰੂ ਸਾਰਾ ਜਗਤ ਬੌਰਾਣੀ ਭਾਵ ਪਾਗਲ ਹੋਇਆ ਫਿਰਦਾ, ਨਾਮ ਨਹੀਂ ਜਾਣਦਾ, ਤੇਰੇ ਨਾਮ ਨਾਲ ਸੋਝੀ ਨਹੀਂ ਪਾਣੀ ਕਰਦਾ, ਪ੍ਰੀਤੀ ਨਹੀਂ ਪਾਣੀ ਕਰਦਾ। ਤੀਨ ਪਵਨ ਮਾ ਏਕਾ ਮਾਇਆ, ਤਿੰਨਾਂ ਲੋਕਾਂ ਵਿੱਚ ਸੁਰਗ ਲੋਕ, ਪਿਆਲ ਲੋਕ ਤੇ ਮਾਤ ਲੋਕ, ਤਿੰਨਾਂ ਲੋਕਾਂ ਵਿੱਚ ਮੇਰੇ ਸਤਿਗੁਰੂ ਏਕਾ ਮਾਇਆ, ਇੱਕ ਤੇਰੀ ਮਾਇਆ, ਰਾਜ ਰਾਜਸੀ ਤਾਮਸੀ ਸਾਤਸੀ, ਰਜੋ ਗੁਣ ਤਮੋ ਗੁਣ ਸਤੋ ਗੁਣ, ਰਜਗੁਣ ਤਮਗੁਣ ਸਤਗੁਣ ਇਹ ਤੇਰੀ ਮਾਇਆ।
ਜਿਹਨੂੰ ਸਤਿਗੁਰਾਂ ਨੇ ਕਿਹਾ ਐਸੀ ਤੇਰੀ ਮਾਇਆ ਰਚੀ ਹੈ, ਮਾਇਆ ਐਸੀ ਮੋਹਣੀ ਪਾਈ ਜੇਤੇ ਜੀ ਤੇਤੇ ਡਹਕਾਈ। ਸਾਰਿਆਂ ਨੂੰ ਤਾਂ ਮਾਇਆ ਤੇਰੀ ਨੇ ਢਾਹ ਰੱਖਿਆ ਮੇਰੇ ਸਤਿਗੁਰੂ, ਐਸੀ ਤੇਰੀ ਵਿਲੱਖਣ ਮਾਇਆ ਹੈ। ਤਿੰਨਾਂ ਭਵਨਾਂ 'ਚ ਵਿਆਪਕ ਹੈ। ਮੂਰਖ ਪੜ ਪੜ ਦੂਜਾ ਭਉ ਦ੍ਰਿੜਾਇਆ। ਮੂਰਖ ਜਿਹੜਾ ਹੈ ਇਸ ਰਜਗੁਣ ਤਮਗੁਣ ਸਤਗੁਣ 'ਚ ਉਲਝਿਆ, ਦੂਜੇ ਭਾਵ ਵਿੱਚ ਪਿਆ ਰਹਿੰਦਾ ਹੈ। ਭਾਉ ਦ੍ਰਿੜਾਇਆ ਭਰਮ ਭੁਲੇਖਿਆਂ ਵਿੱਚ ਪਿਆ ਰਹਿੰਦਾ ਹੈ। ਬਹੁ ਕਰਮ ਕਮਾਵੈ ਦੁੱਖ ਸਬਾਇਆ, ਹੋਰ ਕਰਮ ਕਾਂਡ ਬਹੁਤ ਕਰਦਾ, ਫਿਰ ਉਹਦੀ ਬਦੌਲਤ ਦੁੱਖ ਸਬਾਇਆ, ਦੁੱਖ ਇਕੱਠਾ ਕਰਦਾ, ਦੁੱਖ ਵਿਆਜਣਾ ਕਰਦਾ। ਸਤਿਗੁਰ ਸੇਵ ਸਦਾ ਸੁਖ ਪਾਇਆ। ਪਰ ਜਿਹਨੇ ਸਤਿਗੁਰੂ ਦੀ ਸੇਵਾ ਕੀਤੀ, ਸਤਿਗੁਰੂ ਦੇ ਆਸ਼ੇ ਦੇ ਮੁਤਾਬਕ ਚੱਲਿਆ, ਉਹ ਸਦਾ ਸੁਖ ਪਾਇਆ, ਉਹਨੇ ਸਦੀਵੀ ਮਾਨਸਿਕ ਸੁੱਖ ਪਾ ਲਿਆ। ਅੰਮ੍ਰਿਤ ਮੀਠਾ ਸ਼ਬਦ ਵਿਚਾਰ। ਹੁਣ ਕਹਿੰਦੇ ਕਰਨਾ ਕੀ ਕੰਮ, ਅਖੀਰਲੀਆਂ ਪੰਕਤੀਆਂ ਚ, ਦੋ ਪੰਕਤੀਆਂ ਚ ਬਖਸ਼ਿਸ਼ ਕਰਦੇ ਨੇ। ਅੰਮ੍ਰਿਤ ਮੀਠਾ, ਮੇਰੇ ਸਤਿਗੁਰੂ ਤੇਰਾ ਨਾਮ ਰੂਪੀ ਜਿਹੜੀ ਬਾਣੀ ਹੈ ਇਹ ਮਿੱਠੀ ਹੈ, ਸ਼ਬਦ ਦੀ ਵਿਚਾਰ ਜਿਹੜੀ ਹੈ ਇਹ ਮਿੱਠੀ ਹੈ। ਅਨੰਦਿਨ ਭੋਗੇ ਹਉਮੈ ਮਾਰ, ਅਨ ਦਿਨ ਦਿਨ ਰਾਤ ਜਿਹੜਾ ਇਸ ਦਾ ਸੇਵਨ ਕਰਦਾ, ਭੋਗੇ ਭਾਵ ਸੇਵਨ ਕਰਦਾ, ਤੇ ਇਹ ਬਾਣੀ ਕਰਦੀ ਕੀ ਆ? ਹਉਮੈ ਮਾਰ, ਉਹਦਾ ਹੰਕਾਰ ਖਤਮ ਕਰ ਦਿੰਦੀ ਹੈ, ਹੰਗਤਾ ਮੁਕਾ ਦਿੰਦੀ ਹੈ। ਸਹਿਜ ਆਨੰਦ ਕਿਰਪਾ ਧਾਰ, ਸਹਿਜ ਵਿੱਚ ਟਿਕ ਜਾਂਦਾ ਹੈ, ਆਨੰਦ ਵਿੱਚ ਟਿਕ ਜਾਂਦਾ, ਪਰ ਕੌਣ? ਕਿਰਪਾ ਧਾਰ, ਜਿਸ ਤੇ ਕਿਰਪਾ ਤੂੰ ਕਰਦਾ ਹੈ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਸਾਰੀ ਦੁਨੀਆ ਲੋਕਾਈ ਕੁੱਲ ਜਹਾਨ ਕਹਿੰਦਾ ਵੀ ਅਸੀਂ ਸੁਖੀ ਹਾਂ, ਆਨੰਦਮਈ ਹਾਂ, ਪਰ ਆਨੰਦ ਤੇਰੇ ਪਾਸੋਂ ਮਿਲਦਾ ਮੇਰੇ ਸਤਿਗੁਰੂ। ਨਾਮ ਰਤੇ ਸਦਾ ਸੱਚ ਪਿਆਰ, ਜਿਹੜੇ ਨਾਮ ਦੇ ਵਿੱਚ ਰਤੇ ਰਹਿੰਦੇ ਨੇ, ਸੱਚਾ ਤੈਨੂੰ ਪਿਆਰ ਕਰਦੇ ਨੇ, ਦਿਨ ਰਾਤ ਉਹ ਨਾਮ ਵਿੱਚ ਲੱਗੇ ਰਹਿੰਦੇ ਨੇ, ਦਿਨ ਰਾਤ ਉਹ ਤੇਰਾ ਨਾਮ ਸਿਮਰਨ ਕਰਦੇ ਨੇ। ਜਿਹਨੂੰ ਸਤਿਗੁਰੂ ਕਹਿੰਦੇ ਨੇ ਮਾ ਉੱਠਤ ਬੈਠਤ ਹਰ ਹਰ ਧਿਆਈਐ, ਮਾਰਗ ਚਲਿਤ ਹਰੇ ਹਰ ਗਾਈਐ। ਉੱਠਦਿਆਂ ਬਹਿੰਦਿਆਂ ਸੌਂਦਿਆਂ ਜਾਗਦਿਆਂ ਹਰ ਵੇਲੇ ਉਹ ਤੇਰਾ ਹੀ ਸਿਮਰਨ ਕਰਦੇ ਨੇ, ਤੈਨੂੰ ਹੀ ਜਪਣਾ ਕਰਦੇ ਨੇ। ਹਰ ਜਪ ਪੜੀਐ ਗੁਰ ਸ਼ਬਦ ਵਿਚਾਰ। ਕਹਿੰਦੇ ਇਸ ਲਈ ਭਾਈ ਹਰੀ ਦੇ ਨਾਮ ਨੂੰ ਜਪਣਾ ਕਰ, ਫਿਰ ਪੜ੍ਹਨਾ ਕਰ, ਫਿਰ ਗੁਰ ਸ਼ਬਦ ਵਿਚਾਰ, ਗੁਰੂ ਦੇ ਸ਼ਬਦ ਦੀ ਵਿਚਾਰ ਵੀ ਕਰ। ਜਿਹਨੂੰ ਸਤਿਗੁਰੂ ਕਹਿੰਦੇ ਨੇ ਸਤਿਗੁਰੂ ਨੂੰ ਸਭਨਾ ਕੋ ਦੇਖਦਾ ਜੇਤਾ ਜਗਤ ਸੰਸਾਰ, ਡਿਠੈ ਮੁਕਤ ਨਾ ਹੋਵੇ ਜਿਚਰ ਸ਼ਬਦ ਨਾ ਕਰੇ ਵਿਚਾਰ। ਸਾਰਾ ਜਗਤ ਦੇਖ ਰਿਹਾ ਹੈ, ਸਾਰੀ ਕੁੱਲ ਲੁਕਾਈ ਦੇਖ ਰਹੀ ਹੈ, ਪਰ ਦੇਖਿਆ ਮੁਕਤੀ ਥੋੜੀ ਨਾ, ਸਿਮਰਨ ਕੀਤਿਆਂ ਮੁਕਤੀ ਹੈ, ਗੁਰੂ ਦੀ ਗੱਲ ਮੰਨਿਆ ਮੁਕਤੀ ਹੈ। ਇਸ ਲਈ ਹਰ ਜਪ, ਹਰੀ ਨੂੰ ਪਹਿਲਾਂ ਜਪ, ਫਿਰ ਪੜ੍ਹੀਐ, ਪੜ੍ਹਨਾ ਵੀ ਕਰ, ਫਿਰ ਗੁਰ ਸ਼ਬਦ ਵਿਚਾਰ, ਫਿਰ ਗੁਰੂ ਦੇ ਸ਼ਬਦ ਦੀ ਵਿਚਾਰ ਕਰ। ਹਰ ਜਪ ਪੜੀਐ ਹਉਮੈ ਮਾਰ, ਹਰੀ ਨੂੰ ਜਪ ਕੇ ਆਪਣੇ ਮਨ ਦੀ ਹਰੀ ਦੀ ਗੱਲ ਸੁਣ ਕੇ ਪੜ੍ਹ ਕੇ ਆਪਣੇ ਵਿੱਚ ਹਉਮੈ ਮਾਰਨੀ ਕਰ, ਕਿਉਂਕਿ ਪੜ੍ਹਿਆ ਮੂਰਖ ਆਖੀਏ ਜਿਸ ਲਬ ਲੋਭ ਹੰਕਾਰਾ। ਜੇ ਤੇਰੇ ਵਿੱਚ ਹਜੇ ਵੀ ਹੰਗਤਾ ਹੈ, ਇਹਦਾ ਮਤਲਬ ਗੁਰੂ ਦੀ ਬਾਣੀ ਪੜ੍ਹੀ ਨਹੀਂ, ਗੁਰੂ ਦੀ ਕਦੇ ਗੱਲ ਸੁਣੀ ਨਹੀਂ, ਪੜ੍ਹ ਪੜ੍ਹ ਗੱਡੀ ਲੱਦੀਆ ਵਾਲੀ ਗੱਲ ਹੈ ਫਿਰ ਤੇਰੀ।
ਹਰ ਜਪੀਐ ਭਏ ਸੱਚ ਪਿਆਰ, ਹਰ ਜਪੀਐ ਕਹਿੰਦੇ ਹਰੀ ਨੂੰ ਜਪ, ਭਏ ਸੱਚ ਪਿਆਰ, ਉਹਦੇ ਨਿਰਮਲ ਡਰ ਦੇ ਵਿੱਚ ਲੱਗਿਆ ਰਹੋ, ਨਿਰਮਲ ਡਰ ਨਾਲ ਹਮੇਸ਼ਾ ਉਸ ਸਤਿਗੁਰੂ ਦੇ ਨਾਲ ਜੁੜਿਆ ਰਹਿ, ਨਿਰਮਲ ਭੋ ਦੇ ਵਿੱਚ ਵਿਚਰਨਾ ਕਰ। ਨਾਨਕ ਗੁਰਮਤਿ ਪਾ ਉਰ ਧਾਰ, ਨਾਨਕ ਨਾਮ ਗੁਰਮਤਿ ਉਰ ਧਾਰ। ਤੇ ਸਤਿਗੁਰੂ ਕਹਿੰਦੇ ਨੇ, ਤਾਂ ਧੰਨ ਗੁਰੂ ਅਮਰਦਾਸ ਜੀ ਨਾਨਕ ਨਾਮ ਲੇਵਾ ਦੀ ਮੋਹਰ ਲਾਉਂਦਿਆਂ ਸ਼ਬਦ ਦੀ ਸਮਾਪਤੀ ਕਰਦੇ ਨੇ। ਕਹਿੰਦੇ ਭਾਈ ਕਿ ਗੁਰੂ ਗੁਰੂ ਜੀ ਦੀ ਸਿੱਖਿਆ ਦੁਆਰਾ ਅੰਮ੍ਰਿਤ ਨਾਮ ਹਿਰਦੇ ਵਿੱਚ ਧਾਰਨ ਕਰਨਾ ਕਰ, ਗੁਰੂ ਦੀ ਗੱਲ ਨੂੰ ਹਿਰਦੇ ਵਿੱਚ ਵਸਾਣਾ ਕਰ, ਤਾਂ ਕਿ ਤੇਰਾ ਆਇਆ ਵੀ ਸਫਲਾ, ਤੇਰਾ ਇਸ ਸੰਸਾਰ 'ਚ ਗਿਆ ਵੀ ਸਫਲਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਦਿਓ, ਸੀਸ ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨਾ ਛੁੱਟੀਐ, ਖੇਲ ਖੇਲ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ ਦੇ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।